ਸਤਿ ਸ਼੍ਰੀ ਅਕਾਲ ਜੀ, ਪੰਜਾਬ ਬੁਲੇਟਿਨ ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਤੀ ਗੁਪਤਾ ਨਿੱਘਾ ਸਵਾਗਤ ਕਰਦੀ ਹਾਂ। ਸੋ ਖਬਰਾਂ ਸ਼ੁਰੂਆਤ ਕਰਾਂਗੇ, ਪਰ ਉਸ ਤੋਂ ਪਹਿਲਾਂ ਇੱਕ ਨਜ਼ਰ ਮਾਰਾਂਗੇ ਅਹਿਮ ਸੁਰਖੀਆਂ ਤੇ। ਐਸਸੀ ਕਮਿਸ਼ਨ ਨੇ ਦਿੱਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਗ੍ਰਿਫਤਾਰੀ ਦੇ ਹੁਕਮ, ਕਿਹਾ ਵੀਹ ਨਵੰਬਰ ਤੱਕ ਹਰ ਹਾਲਤ ਵਿੱਚ ਕਾਰਵਾਈ ਹੋਵੇ। ਪੰਜਾਬ ਚੋਣਾਂ ਦੇ ਵਿੱਚ ਨਹੀਂ ਹੋਵੇਗਾ ਅਕਾਲੀ ਭਾਜਪਾ ਗੱਠਜੋੜ, ਰਵਨੀਤ ਸਿੰਘ ਬਿੱਟੂ ਨੇ ਕੀਤਾ ਸਪਸ਼ਟ ਐਲਾਨ, ਕਿਹਾ ਭਾਜਪਾ ਆਪਣੇ ਦਮ ਤੇ ਲੜੇਗੀ ਵਿਧਾਨ ਸਭਾ ਚੋਣਾਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਚੌਦਾਂ ਨਵੰਬਰ ਨੂੰ ਸੱਦੀ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ, ਮੀਟਿੰਗ ਵਿੱਚ ਹੋ ਸਕਦੇ ਨੇ ਵੱਡੇ ਐਲਾਨ। ਦਿੱਲੀ ਲਾਲ ਕਿਲਾ ਧਮਾਕੇ ਦੇ ਦੋਸ਼ੀ ਮੌਲਵੀ ਇਰਫਾਨ ਅਹਿਮਦ ਦੇ ਪਰਿਵਾਰਕ ਮੈਂਬਰਾਂ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਹੈ ਕਿ ਉਸ ਤੇ ਲੱਗੇ ਦੋਸ਼ ਪੂਰੀ ਤਰ੍ਹਾਂ ਬੇਬੁਨਿਆਦ ਨੇ। ਉਹ ਸੱਤ ਸਾਲਾਂ ਤੋਂ ਉੱਥੇ ਸੀ, ਨਮਾਜ਼ ਪੜ੍ਹਾ ਰਿਹਾ ਸੀ, ਧਾਰਮਿਕ ਕਲਾਸਾਂ ਲਗਾਉਂਦਾ ਸੀ ਅਤੇ ਧਾਰਮਿਕ ਕੇਂਦਰ ਵਿੱਚ ਬੱਚਿਆਂ ਨੂੰ ਪੜ੍ਹਾਉਂਦਾ ਸੀ।
जो भी इस पे इल्ज़ाम लगे हैं ये बेबुनियाद है, ये खाली इल्ज़ाम है इस पे। सात साल से वो वहाँ पे रह रहा था, नमाज़ पढ़ा रहा था, दरसगाह चला रहा था, दरसगाह में बच्चों को पढ़ा रहा था। हफ्ते में एक बार आता था, सैटरडे को आता था, मंडे को सवेरे वो निकलता था। संडे के दिन वो घर का काम करता है, बगीचे का काम करता था। हाँ, घर से अरेस्ट किया। फैमिली है उनकी, भाई दो और एक भाई की शादी हो गई, बहनें तीन, दो बहनों की शादी हो गई, एक है अनमैरिड और है बाप और है माँ और उसकी बीवी और उसका बेटा। हाँ, उनको सज़ा मिलनी चाहिए क्योंकि वो भी इंसान है, उनमें भी जान है, उनको सज़ा मिलना चाहिए। नहीं नहीं, उसकी इन्वॉल्वमेंट नहीं है इसमें, वो बेगुनाह है। हम यही कहेंगे वो बेगुनाह।
उन्होंने हिफ्ज़ किया है दारुल उलूम पिंजोरा से, फिर उन्होंने मौलवी कोर्स किया है देवबंद से, फिर उन्होंने मुफ्ती कोर्स किया है श्रीनगर से। हाँ, फिर वो सात साल से पढ़ा रहे थे वहीं पे न्यायिक बाग नटीपोरा में। तो उन उनको अट्ठारह तारीख को यहाँ से लेकर गए हैं, पुलिस वाले आए हैं साढ़े नौ बजे और सवा दस उसको लेकर गए हैं अपने साथ। हमने उनको पूछा कि आपने उसको क्यों लेकर आप इसको क्यों लेकर गए? उन्होंने कहा कि उन्होंने कहा आप डी सी हो, मैं, मैं आपको बोलेंगे। उन्होंने हमसे कुछ भी नहीं कहा है, ना ही यहाँ से निकला है। उन्होंने यहाँ से उसके फ़ोन उसका फ़ोन, उसकी बीवी का फ़ोन और एक लैपटॉप उसके साथ लेकर गए और कुछ भी नहीं निकला है यहाँ से। नहीं, ये सब झूठ है, ये इल्ज़ामात हैं इन पे, ये सारे इल्ज़ामात हैं इन पे, ये झूठ है। उसको यही सात साल हो गए हैं वहीं पे दरसगाह में, वही मस्जिद के मस्जिद वालों ने उसको वहीं पे दिया है कमरा एक, वहीं पे रह रहा है वो।
तो घर कब आया करते थे?
वो शनिचर को घर आया था तो और पीर को वापस जाता था। हाँ, घर आता था शनिचर को और पीर को वापस जाता था।
ये जो डॉक्टर्स है, कोई आप में आपके घर आया आया, आया करता था?
नहीं नहीं, कोई नहीं, कोई नहीं आता था यहाँ पे। उन्होंने तीसरी जमात तक पढ़ा है, फिर उन्होंने यही तालीम हासिल, दीनी तालीम हासिल की है। यहाँ पे कोई नहीं आता था।
ਪੰਜਾਬ ਕਾਂਗਰਸ ਦੇ ਪ੍ਰਧਾਨ ਅਤੇ ਐਮਪੀ ਅਮਰਿੰਦਰ ਸਿੰਘ ਰਾਜਾ ਵੜਿੰਗ ਦੀਆਂ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ ਨੇ। ਦਰਅਸਲ ਹੁਣ ਪੰਜਾਬ ਐਸਸੀ ਕਮਿਸ਼ਨ ਨੇ ਰਾਜਾ ਵੜਿੰਗ ਨੂੰ ਵੀਹ ਨਵੰਬਰ ਤੱਕ ਗ੍ਰਿਫਤਾਰ ਕਰਨ ਦੇ ਹੁਕਮ ਦਿੱਤੇ ਨੇ।
ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੀਆਂ ਮੁਸ਼ਕਲਾਂ ਵਧਦੀਆਂ ਜਾ ਰਹੀਆਂ ਨੇ। ਪੰਜਾਬ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜੀ ਨੇ ਸਾਬਕਾ ਮੰਤਰੀ ਬੂਟਾ ਸਿੰਘ ਵਿਰੁੱਧ ਟਿੱਪਣੀਆਂ ਲਈ ਵੜਿੰਗ ਦੀ ਗ੍ਰਿਫਤਾਰੀ ਦੇ ਹੁਕਮ ਦਿੱਤੇ ਨੇ। ਡੀਐਸਪੀ ਕਪੂਰਥਲਾ ਹਰਗੁਰਦੇਵ ਸਿੰਘ ਨੂੰ ਚੰਡੀਗੜ੍ਹ ਤਲਬ ਕੀਤਾ ਗਿਆ ਤੇ ਪੁੱਛਿਆ ਗਿਆ ਕਿ ਰਾਜਾ ਵੜਿੰਗ ਨੂੰ ਹਲੇ ਤੱਕ ਕਿਉਂ ਗ੍ਰਿਫਤਾਰ ਨਹੀਂ ਕੀਤਾ ਗਿਆ। ਡੀਐਸਪੀ ਹਰਗੁਰਦੇਵ ਸਿੰਘ ਨੇ ਕਿਹਾ ਕਿ ਵੜਿੰਗ ਦੀ ਵੀਡੀਓ ਫੋਰੈਂਸਿਕ ਜਾਂਚ ਵਿੱਚ ਹਫ਼ਤਾ ਜਾਂ ਦਸ ਦਿਨ ਲੱਗਣਗੇ। ਮਰਹੂਮ ਬੂਟਾ ਸਿੰਘ ਦੇ ਪੁੱਤਰ ਨੇ ਐਸਸੀ ਸਰਟੀਫਿਕੇਟ ਦਿੱਤਾ। ਇਸ ਤੋਂ ਬਾਅਦ ਚੇਅਰਮੈਨ ਗੜੀ ਨੇ ਅੱਠ ਦਿਨਾਂ ਦੇ ਅੰਦਰ ਰਾਜਾ ਵੜਿੰਗ ਦੀ ਗ੍ਰਿਫਤਾਰੀ ਦੇ ਹੁਕਮ ਦਿੱਤੇ ਨੇ। ਗੜੀ ਨੇ ਕਿਹਾ ਕਿ ਰਾਜਾ ਵੜਿੰਗ ਕੋਈ ਰੌਬਿਨ ਹੁੱਡ ਨਹੀਂ ਜਿਸ ਨੂੰ ਤੁਸੀਂ ਲੱਭ ਸਕਦੇ ਨਹੀਂ। ਵੜਿੰਗ ਤਰਨਤਾਰਨ ਅਤੇ ਨਵਾਂ ਸ਼ਹਿਰ ਵਿੱਚ ਘੁੰਮ ਰਿਹਾ ਹੈ, ਤੁਸੀਂ ਉਸ ਨੂੰ ਕਿਉਂ ਨਹੀਂ ਲੱਭ ਸਕਦੇ? ਇਹ ਖੁੱਲੇ ਮੈਦਾਨ ਦੇ ਵਿੱਚ ਇੱਕ ਖਰਗੋਸ਼ ਵਾਂਗ ਹੈ, ਜਦੋਂ ਕਿ ਇੱਕ ਸ਼ਿਕਾਰੀ ਨੇ ਆਪਣੇ ਕੁੱਤਿਆਂ ਦੀ ਸੰਗਲੀ ਫੜੀ ਹੋਈ ਹੋਵੇ। ਚੇਅਰਮੈਨ ਨੇ ਡੀਐਸਪੀ ਤੋਂ ਪੁੱਛਿਆ ਕਿ ਤੁਸੀਂ ਐਫ ਆਈ ਆਰ ਕਿਵੇਂ ਦਰਜ ਕੀਤੀ, ਤਾਂ ਡੀਐਸਪੀ ਨੇ ਜਵਾਬ ਦਿੱਤਾ ਕਿ ਉਹ ਇੱਕ ਸ਼ਿਕਾਇਤ ਦੇ ਆਧਾਰ ਤੇ ਦਾਇਰ ਕੀਤੀ ਗਈ ਸੀ। ਚੇਅਰਮੈਨ ਗੜੀ ਨੇ ਕਿਹਾ ਕਿ ਵੜਿੰਗ ਖਿਲਾਫ ਆਉਂਦੀ ਵੀਹ ਨਵੰਬਰ ਤੱਕ ਕਿਸੇ ਵੀ ਹਾਲਤ 'ਚ ਕਾਰਵਾਈ ਕੀਤੀ ਜਾਵੇ।
ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਵਿਚਕਾਰ ਗੱਠਜੋੜ ਦੀ ਕਿਸੇ ਵੀ ਸੰਭਾਵਨਾ ਨੂੰ ਰੱਦ ਕਰਦਿਆਂ ਕਿਹਾ ਕਿ ਭਾਜਪਾ ਸਾਰੀਆਂ ਸੀਟਾਂ ਤੇ ਸੁਤੰਤਰ ਤੌਰ ਤੇ ਚੋਣ ਲੜੇਗੀ। ਚੰਡੀਗੜ੍ਹ ਦੇ ਵਿੱਚ ਮੀਡੀਆ ਨੂੰ ਸੰਬੋਧਨ ਕਰਦਿਆਂ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਪਾਰਟੀ ਨੂੰ ਪੰਜਾਬ ਦੇ ਵਿੱਚ ਆਪਣੀ ਵੱਧਦੀ ਤਾਕਤ ਤੇ ਭਰੋਸਾ ਹੈ ਅਤੇ ਉਹ ਚੋਣ ਲੜਾਈ ਦੇ ਵਿੱਚ ਇਕੱਲੀ ਹੀ ਉਤਰੇਗੀ।
ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਵੱਡਾ ਐਲਾਨ ਕਰਦਿਆਂ ਕਿਹਾ ਕਿ ਅਕਾਲੀ ਦਲ ਦੇ ਨਾਲ ਕੋਈ ਗੱਠਜੋੜ ਨਹੀਂ ਹੋਵੇਗਾ। ਉਹਨਾਂ ਐਲਾਨ ਕੀਤਾ ਕਿ ਭਾਜਪਾ ਅਕਾਲੀ ਦਲ ਨਾਲ ਕੋਈ ਗੱਠਜੋੜ ਨਹੀਂ ਕਰੇਗੀ। ਅਸੀਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਆਪਣੇ ਦਮ ਤੇ ਲੜਾਂਗੇ।
ਸਭ ਤੋਂ ਨੇੜੇ ਜੇ ਕੋਈ ਬੀਜੇਪੀ ਦੇ ਸੀ ਤਾਂ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ। ਮੈਂ ਤਾਂ ਦੋ ਹਜ਼ਾਰ ਨੌ ਤੋਂ ਉੱਥੇ ਦੇਖਦਾ ਹੀ ਸੀ ਵੀ ਕਿੰਨਾ ਮਾਣ ਤੇ ਕਿੰਨਾ ਸਤਿਕਾਰ ਇੱਕ ਦੂਜੇ ਦਾ ਸੀ। ਮੋਦੀ ਸਾਹਿਬ ਪੈਰੀਂ ਹੱਥ ਲਾਉਂਦੇ ਸੀ। ਹੁਣ ਗੱਲ ਜਦੋਂ ਲੋੜ ਪੈ ਗਈ, ਜਦੋਂ ਕਿਸਾਨ ਬਿੱਲ ਆ ਗਏ, ਦੋ ਦੋ ਸਭ ਤੋਂ ਸੀਗੇ ਕਿਸਾਨ ਪਾਰਟੀਆਂ, ਦੋਨੋਂ ਜਗ੍ਹਾ ਹੀ ਸਭ ਤੋਂ ਜ਼ਿਆਦਾ ਖੇਤੀ ਹੁੰਦੀ ਆ, ਉਹ ਅੱਜ ਚਲੋ ਹੋਰਾਂ 'ਚ ਵੀ ਹੋਣ ਲੱਗੀ, ਪਰ ਪੰਜਾਬ ਤੇ ਹਰਿਆਣਾ, ਇੱਧਰ ਚੌਟਾਲਾ ਸਾਹਿਬ ਦਾ ਪੋਤਾ ਮਿਨਿਸਟਰ ਸੀ, ਉਧਰ ਬਾਦਲ ਸਾਹਿਬ ਦੀ ਨੂੰਹ ਕੈਬਨਿਟ 'ਚ ਮੰਤਰੀ ਸੀ। ਦੋਨਾਂ ਨੇ ਗੁੰਮਰਾਹ ਕਰਕੇ ਜਦੋਂ ਬਿੱਲ ਆਏ, ਕੋਈ ਨਹੀਂ ਕਿਸੇ ਨੂੰ ਦੱਸਿਆ। ਉਹਨਾਂ ਨੇ ਪੁੱਛੀ ਕਿ ਵੀ ਉੱਤੇ ਗੱਲ ਥੱਲੇ ਗੱਲ ਕਰ ਲਈ, ਯੂਨੀਅਨ ਨਾਲ ਕਰ ਲਈ, ਨਹੀਂ? ਕਹਿੰਦੇ ਜੀ ਹਾਂ ਬਿਲਕੁਲ ਠੀਕ ਆ। ਜਦੋਂ ਬਿੱਲ ਆ ਕੇ ਛੱਡ ਕੇ ਭੱਜ ਕੇ, ਨਾ ਫਿਰ ਪਿੱਛੇ ਜਾਣ ਜੋਗੇ ਨਾ ਅੱਗੇ ਜਾ ਕੇ ਉਹਦਾ ਵਿਰੋਧ ਕਰਨ ਲੱਗ ਗਏ ਵੀ ਆ ਬਿੱਲ ਵਾਪਸ ਲਓ ਜੀ, ਜਾਂ ਬਿੱਲ ਠੀਕ ਨਹੀਂ ਲਿਆਉਣਾ। ਉੱਥੇ ਗੱਲ ਨਹੀਂ ਕੀਤੀ। ਇਸ ਗੱਲ ਦਾ ਬੀਜੇਪੀ ਬਹੁਤ ਭਾਰੀ, ਇਹਨਾਂ ਨੇ ਇਸ ਗੱਲ ਨੂੰ ਇਸ ਤਰੀਕੇ ਨਾਲ ਖਰਾਬ ਕੀਤਾ, ਉਹ ਤੁਹਾਡੇ ਮੂਹਰੇ ਆ। ਉਦੋਂ ਬਾਅਦ ਜਦੋਂ ਬਾਈ ਦੀ ਇਲੈਕਸ਼ਨ ਆ ਗਈ, ਜਦੋਂ ਬਾਈ ਚ ਇਸ ਇੰਨੀ ਅੱਗ ਸੀ, ਉਦੋਂ ਬੀਜੇਪੀ ਇੱਕ ਸੌ ਸਤਾਰਾਂ ਸੀਟਾਂ ਤੇ ਲੜ ਲਈ। ਹੁਣ ਪਾਰਲੀਮੈਂਟ ਜਿਹੜੀ ਆਈ ਚੌਵੀ ਚ, ਜਿਹਦੇ ਚ ਅਸੀਂ ਲੜੇ ਆ, ਉਹ ਇਕੱਲੇ ਲੜ ਲਈ। ਤੇ ਹੁਣ ਦੱਸੋ ਮੈਨੂੰ ਸਤਾਈ ਚ ਲੜਨ ਕਿਉਂ ਨਹੀਂ ਲੜਾਂਗੇ? ਦੋ ਜਦੋਂ ਵਿਧਾਨ ਸਭਾ ਵੀ ਲੜ ਲਈ, ਪਾਰਲੀਮੈਂਟ ਵੀ ਇਕੱਲੇ ਲੜ ਲਈ, ਤੇ ਅਗਲੀ ਕਿਉਂ ਨਹੀਂ ਲੜਾਂਗੇ? ਸਾਡੇ ਰੋਜ਼ ਪੈਰ ਜਿਹੜੇ ਆ ਉਹ ਮਜ਼ਬੂਤ ਹੋ ਰਹੇ ਆ।
ਇੱਥੇ ਦੱਸਦੇ ਚੱਲੀਏ ਕਿ ਪਿਛਲੇ ਲੰਮੇ ਸਮੇਂ ਤੇ ਇਹ ਅਟਕਲਾਂ ਚੱਲ ਰਹੀਆਂ ਸਨ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਭਾਜਪਾ ਦੇ ਨਾਲ ਅਕਾਲੀ ਦਲ ਗੱਠਜੋੜ ਕਰ ਸਕਦਾ, ਪਰ ਕੇਂਦਰੀ ਰਾਜ ਮੰਤਰੀ ਬਿੱਟੂ ਨੇ ਸਪਸ਼ਟ ਕਰ ਦਿੱਤਾ ਹੈ ਕਿ ਭਾਰਤੀ ਜਨਤਾ ਪਾਰਟੀ ਦੋ ਹਜ਼ਾਰ ਸਤਾਈ ਵਿੱਚ ਇਕੱਲੇ ਹੀ ਚੋਣ ਲੜੇਗੀ ਅਤੇ ਕਿਸੇ ਪਾਰਟੀ ਨਾਲ ਕੋਈ ਗੱਠਜੋੜ ਨਹੀਂ ਹੋਵੇਗਾ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਚੌਦਾਂ ਨਵੰਬਰ ਨੂੰ ਪੰਜਾਬ ਕੈਬਨਿਟ ਦੀ ਇੱਕ ਮਹੱਤਵਪੂਰਨ ਮੀਟਿੰਗ ਸੱਦੀ ਹੈ। ਇਹ ਮੀਟਿੰਗ ਸ਼ਾਮ ਚਾਰ ਵਜੇ ਮੁੱਖ ਮੰਤਰੀ ਨਿਵਾਸ ਤੇ ਹੋਣ ਜਾ ਰਹੀ ਹੈ। ਦੱਸਣਾ ਚਾਹਾਂਗੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਖੁਦ ਮੀਟਿੰਗ ਦੀ ਪ੍ਰਧਾਨਗੀ ਕਰਨਗੇ ਅਤੇ ਸਾਰੇ ਹੀ ਕੈਬਨਿਟ ਮੰਤਰੀਆਂ ਨੂੰ ਸ਼ਾਮਲ ਹੋਣ ਲਈ ਕਿਹਾ ਗਿਆ ਹੈ। ਮੀਟਿੰਗ ਦੇ ਵਿੱਚ ਮਹੱਤਵਪੂਰਨ ਫੈਸਲਿਆਂ ਨੂੰ ਪ੍ਰਵਾਨਗੀ ਮਿਲਣ ਦੀ ਉਮੀਦ ਹੈ ਅਤੇ ਇੱਕ ਵੱਡਾ ਐਲਾਨ ਹੋਣ ਦੀ ਵੀ ਸੰਭਾਵਨਾ ਹੈ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਕੈਬਨਿਟ ਦੀ ਮੀਟਿੰਗ ਸੱਦੀ। ਇਹ ਮੀਟਿੰਗ ਚੌਦਾਂ ਨਵੰਬਰ ਨੂੰ ਸ਼ਾਮ ਚਾਰ ਵਜੇ ਮੁੱਖ ਮੰਤਰੀ ਦੀ ਰਿਹਾਇਸ਼ ਤੇ ਹੋਵੇਗੀ। ਮੁੱਖ ਮੰਤਰੀ ਮਾਨ ਮੀਟਿੰਗ ਦੀ ਪ੍ਰਧਾਨਗੀ ਕਰਨਗੇ। ਇਸ ਦੇ ਨਾਲ ਹੀ ਇਸ ਬੈਠਕ ਵਿੱਚ ਸਾਰੇ ਕੈਬਨਿਟ ਮੰਤਰੀਆਂ ਨੂੰ ਸ਼ਾਮਲ ਹੋਣ ਲਈ ਕਿਹਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਕੁਝ ਦਿਨ ਪਹਿਲਾਂ ਪੰਜਾਬ ਵਿਧਾਨ ਸਭਾ ਦਾ ਇੱਕ ਵਿਸ਼ੇਸ਼ ਸੈਸ਼ਨ ਬੁਲਾਇਆ ਜਾਵੇਗਾ, ਇਸ ਲਈ ਇਸ ਤੋਂ ਪਹਿਲਾਂ ਇਸ ਦੀ ਮੀਟਿੰਗ ਨੂੰ ਮਹੱਤਵਪੂਰਨ ਮੰਨਿਆ ਜਾ ਰਿਹਾ ਹੈ। ਇਸ ਮੀਟਿੰਗ ਵਿੱਚ ਕਈ ਮਹੱਤਵਪੂਰਨ ਫੈਸਲਿਆਂ ਦੀ ਪ੍ਰਵਾਨਗੀ ਦਿੱਤੀ ਜਾ ਸਕਦੀ ਹੈ ਅਤੇ ਮੀਟਿੰਗ ਤੋਂ ਬਾਅਦ ਇੱਕ ਵੱਡਾ ਐਲਾਨ ਕੀਤਾ ਜਾ ਸਕਦਾ ਹੈ। ਖਾਸ ਤੌਰ ਤੇ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਮੀਟਿੰਗ ਤੋਂ ਬਾਅਦ ਕੋਈ ਵੱਡਾ ਐਲਾਨ ਕੀਤਾ ਜਾ ਸਕਦਾ ਹੈ, ਜੋ ਰਾਜਨੀਤਿਕ ਅਤੇ ਸਮਾਜਿਕ ਤੌਰ ਤੇ ਚਰਚਾ ਦਾ ਵਿਸ਼ਾ ਬਣ ਸਕਦਾ ਹੈ। ਰਾਜਨੀਤਿਕ ਮਾਹਿਰਾਂ ਦਾ ਮੰਨਣਾ ਹੈ ਕਿ ਇਹ ਮੀਟਿੰਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਦੀਆਂ ਯੋਜਨਾਵਾਂ ਅਤੇ ਨੀਤੀਆਂ ਲਈ ਮਹੱਤਵਪੂਰਨ ਸਾਬਤ ਹੋ ਸਕਦੀ ਹੈ। ਮੀਟਿੰਗ ਵਿੱਚ ਸੂਬੇ ਦੀਆਂ ਆਰਥਿਕ ਸੁਧਾਰ ਯੋਜਨਾਵਾਂ, ਸਮਾਜ ਭਲਾਈ ਪ੍ਰੋਜੈਕਟਾਂ ਤੇ ਵਿਧਾਨ ਪ੍ਰਸਤਾਵਾਂ ਤੇ ਵਿਚਾਰ ਕੀਤੇ ਜਾਣ ਦੀ ਉਮੀਦ ਹੈ।
ਦਿੱਲੀ ਦੇ ਵਾਤਾਵਰਣ ਮੰਤਰੀ ਮਨਜਿੰਦਰ ਸਿੰਘ ਸਿਰਸਾ ਨੇ ਦਿੱਲੀ ਦੇ ਵਿੱਚ ਹਵਾ ਪ੍ਰਦੂਸ਼ਣ ਤੇ ਬਿਆਨ ਦਿੱਤਾ ਹੈ। ਉਹਨਾਂ ਕਿਹਾ ਹੈ ਕਿ ਦਿੱਲੀ ਦੇ ਵਿੱਚ ਜੀ ਆਰ ਏ ਪੀ ਥ੍ਰੀ ਲਾਗੂ ਹੈ। ਉਹਨਾਂ ਸਾਰਿਆਂ ਹੀ ਸਾਰੇ ਹੀ ਨਾਗਰਿਕਾਂ ਨੂੰ ਜੀ ਆਰ ਏ ਪੀ ਥ੍ਰੀ ਦੇ ਨਿਯਮਾਂ ਦੀ ਪਾਲਣਾ ਕਰਨ ਦੀ ਅਪੀਲ ਕੀਤੀ ਹੈ ਤੇ ਕਿਹਾ ਹੈ ਕਿ ਦਿੱਲੀ ਦੇ ਵਿੱਚ ਹਵਾ ਨੂੰ ਸਾਫ਼ ਕਰਨ ਦਾ ਕੰਮ ਲਗਾਤਾਰ ਹੀ ਚੱਲ ਰਿਹਾ ਹੈ।
ग्रैप थ्री लगा हुआ है। मैं दिल्ली के सभी नागरिकों से अपील करता हूं, दिल्ली को ग्रैप थ्री की रिस्ट्रिक्शंस को फॉलो करने के लिए आप जरूर हमारा साथ दें। दिल्ली में कंस्ट्रक्शंस जो हैं उनके ऊपर मॉनिटरिंग हो रही है। अगर आपके ध्यान में आता है कोई इसके ऊपर काम गलत कर रहा है तो इस पर हमें जानकारी दें। हम दिल्ली के अंदर जितने व्हीकल्स हैं, व्हीकल पोल्यूशन को कम करने के लिए भारत स्टेज वन टू थ्री इन सब की गाड़ियों को दिल्ली में लाना बैन कर दिया गया है। दिल्ली के अंदर केवल नॉन पोल्यूटिंग व्हीकल्स की एंट्री की गई है। दिल्ली के अंदर लगातार दिल्ली में डस्ट मिटिगेशन के लिए हमारा काम चल रहा है। दिल्ली के सभी हॉटस्पॉट्स को स्मूथ ट्रैफिक हो पाए इसके लिए हम काम कर रहे हैं। दिल्ली के अंदर सभी हाई राइज बिल्डिंग्स के ऊपर हमने एंटी स्मॉग गन्स लगाने का काम शुरू कर रखा है। दिल्ली में बहुत जगह पे हम मिस्ट स्प्रे के माध्यम से भी काम कर रहे हैं। दिल्ली की सभी सड़कों की रात को धुलाई हो रही है और रात को उनके ऊपर एम आर एस से सफाई हो रही है। हम अनेकों ऐसे कदम उठा रहे हैं जिनसे पोल्यूशन में कमी लाई जा सके। मैं दिल्ली के लोगों से आग्रह करता हूं, इस चुनौती के समय में आप हमारा साथ देंगे तो अभी दिल्ली का पोल्यूशन को कम किया जा सकता है। और मैं आपको ये विश्वास दिलाता हूं कि आपकी चुनी हुई रेखा गुप्ता जी की सरकार रात दिन शॉर्ट टर्म, मीडियम टर्म और लॉन्ग टर्म इन तीनों के ऊपर काम कर रही है ताकि दिल्ली को पोल्यूशन मुक्त किया जा सके।
ਧਰਮਿੰਦਰ ਤੋਂ ਬਾਅਦ ਬਾਲੀਵੁੱਡ ਅਦਾਕਾਰ ਗੋਵਿੰਦਾ ਨੂੰ ਵੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ। ਹਾਲਾਂਕਿ ਉਹਨਾਂ ਨੂੰ ਹੁਣ ਛੁੱਟੀ ਦੇ ਦਿੱਤੀ ਗਈ ਹੈ। ਅਦਾਕਾਰ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਮੁੰਬਈ ਦੇ ਕ੍ਰਿਟੀਕਲ ਕੇਅਰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ। ਰਿਪੋਰਟਸ ਅਨੁਸਾਰ ਥਕਾਵਟ ਕਾਰਨ ਬੇਹੋਸ਼ ਹੋਣ ਤੋਂ ਬਾਅਦ ਗੋਵਿੰਦਾ ਨੂੰ ਹਸਪਤਾਲ ਲਿਆਂਦਾ ਗਿਆ ਸੀ। ਉਹਨਾਂ ਨੂੰ ਹੁਣ ਛੁੱਟੀ ਦੇ ਦਿੱਤੀ ਗਈ ਹੈ। ਪਹੁੰਚਣ ਤੇ ਉਹਨਾਂ ਨੇ ਕਿਹਾ ਹੈ ਕਿ ਉਹ ਬਹੁਤ ਹੀ ਜ਼ਿਆਦਾ ਜਿਮ ਕਰਨ ਕਾਰਨ ਥੱਕ ਗਏ ਸਨ।
मैंने ज़्यादा मतलब ऐसे सोचा नहीं, वैसा ज़्यादा एक्सरसाइज कर दी और हार्डवर्क एंड फटीग ये जुड़ा हुआ है। थोड़ा मुझे लगता है कि ज़्यादा एक्सरसाइज करने की वजह से फटीग हो गया और ऐसा लगा जैसे बेहोश हो जाऊंगा। तो उससे पहले मैंने सोचा कि मैं हॉस्पिटलाइज हो जाऊं और जो जो प्रिकॉशन हम ले पाए और और बढ़े नहीं तकलीफ़, तो पहुंच गया वहाँ। अभी फिल्म जो शुरू कर रहा हूँ दुनियादारी, इसमें मैं चाह रहा हूँ कि people should people should see me, my fans should see me in the best form of Govinda, whatever they have seen me before. तो दुनियादारी फिल्म के माध्यम से मैं जो कह रहा हूँ सब्जेक्ट के अंदर, मेरा ऐसा सोचना है कि वफादारी और ईमानदारी में आदमी जब धोखा खाता है तो दुनियादारी समझ में आ जाती है कि क्या चल रही है, और थोड़ा टफ है सब्जेक्ट।
ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਬਾਬੂ ਰਾਮ ਨਾਮ ਦੇ ਵਿਅਕਤੀ ਦੀ ਮੌਤ ਤੋਂ ਬਾਅਦ ਪਰਿਵਾਰ ਨੇ ਕਤਲ ਦਾ ਕਥਿਤ ਦੋਸ਼ ਲਗਾਇਆ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਪੁਲਿਸ ਦੇ ਵੱਲੋਂ ਸਹੀ ਕਾਰਵਾਈ ਨਹੀਂ ਕੀਤੀ ਜਾ ਰਹੀ ਹੈ ਅਤੇ ਕਤਲ ਦੀਆਂ ਧਾਰਾਵਾਂ ਨਹੀਂ ਜੋੜੀ ਜਾ ਰਹੀਆਂ ਨੇ। ਰੋਸ ਦੇ ਵਿੱਚ ਪਰਿਵਾਰ ਅਤੇ ਇਲਾਕਾ ਵਾਸੀਆਂ ਨੇ ਸ਼੍ਰੀ ਮੁਕਤਸਰ ਸਾਹਿਬ ਮਲੋਟ ਰੋਡ ਨੂੰ ਜਾਮ ਕਰ ਦਿੱਤਾ। ਪਰਿਵਾਰ ਦਾ ਕਹਿਣਾ ਹੈ ਕਿ ਨਿਆਂ ਮਿਲਣ ਤੱਕ ਰੋਸ ਜਾਰੀ ਰਹੇਗਾ।
ਜਿਨ੍ਹਾਂ ਦਾ ਕਤਲ ਕੀਤਾ ਗਿਆ ਨਾ, ਉਹ ਮੇਰੇ ਫਾਦਰ ਸਾਹਿਬ ਸੀਗੇ ਜੀ। ਉਹਨਾਂ ਨੇ ਸ਼ਰੇਆਮ ਕਤਲ ਕੀਤਾ ਗਿਆ ਇਹਨਾਂ ਨੇ ਕੀਤਾ ਉਹਨਾਂ ਨੇ।
ਕੀ ਕਾਰਨ ਕੀ ਸੀਗਾ?
ਪੈਸਿਆਂ ਦੇ ਪਿੱਛੇ। ਉਹਨਾਂ ਨੇ ਉਹ ਮੰਡੀ ਦੇ ਵਿੱਚ ਇਹਨਾਂ ਨੇ ਸਾਂਝੇਦਾਰੀ ਦੇ ਹਿੱਸੇ ਦੇ ਕੰਡਾ ਪਾਇਆ ਸੀ ਇਹਨਾਂ ਨੇ।
ਕੀ ਕੰਮ ਕੀ ਕਰਦੇ ਸੀਗੇ?
ਪੰਦਰਾਂ ਤੋਂ ਵੀਹ ਲੱਖ ਰੁਪਏ ਦੇ ਫਾਦਰ ਸਾਹਿਬ ਨੇ ਪਾਏ ਸੀ ਉਹਨਾਂ ਦੇ ਵਿੱਚ, ਠੀਕ ਹੈ, ਬਾਕੀ ਉਹਨਾਂ ਨੇ ਪਾਏ ਸੀ ਪੈਸੇ। ਜਦੋਂ ਹੀ ਮੇਰੇ ਫਾਦਰ ਸਾਹਿਬ ਹਿਸਾਬ ਕਿਤਾਬ ਮੰਗਦੇ ਸੀ ਉਹਨਾਂ ਤੋਂ, ਟਲਮ ਟੋਲ ਕਰ ਦਿੰਦੇ ਸੀ, ਅੱਜ ਕਰਦੇ ਕੱਲ੍ਹ ਕਰਦੇ ਆ, ਕਈ ਟਾਈਮ ਟਪਾਤਾ ਉਹਨਾਂ ਨੇ।
ਕਿੰਨਾ ਸਮਾਂ?
ਕਾਫੀ ਚਿਰ, ਛੇ ਸੱਤ ਸਾਲ ਹੋ ਗਏ।
ਘਟਨਾ ਕੀ ਹੋਈ, ਹੁਣ ਕੀ ਹੋਇਆ ਜਦੋਂ?
ਹਿਸਾਬ ਨਹੀਂ ਦਿੱਤਾ। ਫਿਰ ਮੈਂ- ਮੇਰੇ ਫਾਦਰ ਸਾਹਿਬ ਉਹ ਤੋਂ ਹਟ ਕੇ, ਕੰਡਾ ਕੁੰਡਾ ਛੱਡ ਕੇ ਫਿਰ ਆਪਣੇ ਸ਼ੈਲਰ 'ਚ ਨੌਕਰੀ ਕਰਨ ਲੱਗ ਗਏ। ਜਦੋਂ ਹ- ਜਦੋਂ ਇਹਨਾਂ ਨੂੰ ਕਹਿੰਦੇ ਸੀ ਹਿਸਾਬ ਤਾਂ ਪੈਸੇ ਦੇ ਦਿਓ ਸਾਡੇ, ਨਹੀਂ ਦਿੰਦੇ ਸੀਗੇ। ਕੋਈ ਨਹੀਂ, ਕਰ ਲਾਂਗੇ ਹਿਸਾਬ, ਕਰ ਲਾਂਗੇ ਹਿਸਾਬ। ਇੱਕ ਦਿਨ ਉਹਨਾਂ ਐਤਵਾਰ ਨੂੰ ਸੱਦਿਆ ਉਹਨਾਂ ਨੇ, ਐਤਵਾਰ ਨੂੰ ਸੱਦ ਕੇ ਕਹਿੰਦਾ ਤੇਰੇ ਨਾਲ ਹਿਸਾਬ ਕਰ ਲੈਂਦੇ ਆ, ਆ ਜਾ, ਕਹਿੰਦਾ ਪੈਸੇ ਦੇ ਦੇ ਬਣਦੇ। ਉੱਥੇ ਬੁਲਾਇਆ ਮੇਰੇ ਫਾਦਰ ਸਾਹਿਬ ਨੂੰ, ਠੀਕ ਹੈ, ਉਹਨਾਂ ਨੇ ਆਪਸ 'ਚ ਕੋਈ ਗੱਲਬਾਤ ਕੀਤੀ ਹੋਊਗੀ ਕੁਛ, ਉਹਨਾਂ ਨੇ ਮੇਰੇ ਮੇਰੇ ਫਾਦਰ ਸਾਹਿਬ ਨੂੰ ਜੈ ਉਹ ਆਪਣੀ ਜ਼ਹਿਰੀਲੀ ਚੀਜ਼ ਖਵਾਤੀ ਹੈ, ਠੀਕ ਹੈ ਜੀ, ਪਿਲਾਤੀ ਹੈ ਉਹਨਾਂ ਨੇ, ਤੇ ਉਹ ਤੜਫਣ ਲੱਗ ਗਏ। ਤੜਫਦੇ ਤੜਫਦੇ ਦੇ ਵਿੱਚ ਧੱਕੇ ਨਾਲ ਉਹਨਾਂ ਨੇ ਖਵਾਇਆ ਗਿਆ ਜ਼ਹਿਰ ਉਹਨਾਂ ਨੂੰ। ਜਦੋਂ ਫੋਨ ਆਇਆ, ਮੇਰੇ ਫਾਦਰ ਸਾਹਿਬ ਨੇ ਫੋਨ ਕੀਤਾ, ਹਾਲਤ ਗੰਭੀਰ ਸੀਗੀ। ਫਾਦਰ ਸਾਹਿਬ ਨੇ ਫੋਨ ਕੀਤਾ ਵੀ ਐਂ ਕਰਕੇ ਵਿਸ਼ਾਲ ਮੈਨੂੰ ਇੱਥੋਂ ਲੈ ਜਾ, ਬਚਾ ਲਾ, ਇਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਖਵਾਤੀ ਹੈ ਮੈਨੂੰ ਇਹਨਾਂ ਨੇ। ਅਸੀਂ ਜਦੋਂ ਗ- ਮੇਰਾ ਬ੍ਰਦਰ ਗਿਆ ਉੱਥੇ ਪਹੁੰਚਿਆ, ਜਦੋਂ ਉੱਥੇ ਆਪਣੇ ਗਿਆਰਾਂ ਨੰਬਰ ਦੁਕਾਨ ਤੇ ਪਹੁੰਚਿਆ, ਜਦੋਂ ਉਹ ਭੱਜ ਚੁੱਕੇ ਸੀਗੇ ਤਿੰਨੇ ਜਣੇ, ਉਹ ਫਰਾਰ ਹੋ ਚੁੱਕੇ ਸੀਗੇ ਉਹ। ਮੇਰੇ ਫਾਦਰ ਸਾਹਿਬ ਗੱਦੀ ਤੇ ਉਹਨਾਂ ਦੇ ਪਏ ਸੀਗੇ, ਉਹ ਚੱਕ ਕੇ ਉਹਨਾਂ ਨੂੰ ਹਸਪੀਟਲ ਲੈ ਗਏ ਉਹਨਾਂ ਨੇ। ਹਸਪੀਟਲ ਆਪਣੇ ਊਸ਼ਾ ਗੁਪਤਾ ਦੇ ਉਹਨਾਂ ਨੂੰ ਰੈਫਰ ਕਰਤਾ, ਲੁਧਿਆਣਾ ਡੀਐਮਸੀ ਲੈ ਜਾਓ, ਕਹਿੰਦਾ ਇਹਨਾਂ ਦੀ ਬਾਹਲੀ ਹਾਲਤ ਬਾਹਲੀ ਖਰਾਬ ਹੋਈ ਗਈ, ਸਾਡੇ ਕੋਲ ਮਸ਼ੀਨਾਂ ਨਹੀਂ ਹੈਗੀਆਂ, ਕੁਝ ਖਾਧਾ ਹੋਇਆ ਜਾਂ ਜ਼ਹਿਰੀਲੀ ਚੀਜ਼ ਖਾਧੀ ਹੋਈ ਇਹਨਾਂ ਨੇ।
ਹੁਣ ਮੰਗ ਕੀ ਹੈ?
ਮੰਗ ਇਹ ਹੈਗੀ ਹੈ, ਜਦੋਂ ਅਸੀਂ ਰਾਤ ਨੂੰ ਅ, ਸ਼ਾਮ ਨੂੰ ਪਹੁੰਚੇ, ਅਸੀਂ ਦੋ ਢਾਈ ਕੁ ਵਜੇ ਪਹੁੰਚੇ ਇੱਥੇ ਆਪਣੇ ਚੌਂਕੀ 'ਚ ਹੀ। ਆਪਣੇ ਬਲਦੇਵ ਸਿੰਘ ਨੇ ਬਿਆਨ ਲਿਖਤੇ ਸਾਡੇ, ਉਹਨਾਂ ਨੇ ਕਹਿੰਦਾ ਜੀ ਇਰਾਦੇ ਕਤਲ ਦੇ ਕਤਲ ਕੀਤਾ ਗਿਆ ਇਹ ਤਿੰਨ ਸੌ ਦੋ ਦੀ ਧਾਰਾ ਲੱਗੂ ਤੇ ਕਹਿੰਦਾ ਜੀ। ਜਦ ਉਹ ਕਹਿੰਦੇ ਸ਼ਾਮ ਨੂੰ ਆਉਣਗੇ, ਆਪਣੇ ਐਸਐਚਓ ਸਾਹਿਬ ਆਉਂਦੇ ਪਏ ਆ। ਐਸਐਚਓ ਸਾਹਿਬ ਵੀ ਆ ਗਏ। ਐਸਓ ਸਾਹਿਬ ਕਹਿੰਦੇ, ਫਿਰ ਕਹਿੰਦੇ ਡੀਐਸਪੀ ਸਾਹਿਬ ਆਉਂਦੇ ਪਏ। ਡੀਐਸਪੀ ਸਾਹਿਬ ਵੀ ਪਹੁੰਚ ਗਏ ਤੇ ਸਿਵਲ ਵਰਦੀ ਚ ਪਹੁੰਚੇ ਡੀਐਸਪੀ ਸਾਹਿਬ। ਡੀਐਸਪੀ ਸਾਹਿਬ ਕਹਿੰਦੇ ਕੋਰਾ ਕਾਗਜ਼ ਲਿਆਓ, ਇੱਕ ਹੋਰ ਲਿਆਓ। ਕਹਿੰਦਾ ਕਹਿੰਦਾ ਦੁਬਾਰੇ ਬਿਆਨ ਲਿਖੋ ਇਹਨਾਂ ਦੇ। ਕਹਿੰਦਾ ਤਿੰਨ ਸੌ ਦੋ ਨੂੰ ਤਿੰਨ ਸੌ ਛੇ ਚ ਕਨਵਰਟ ਕਰ ਦਿੰਨੇ ਆਪਾਂ।
ਹੁਸ਼ਿਆਰਪੁਰ ਦੇ ਪਿੰਡ ਸੇਲਾ ਖੁਰਦ ਤੋਂ ਇੱਕ ਮੰਦਭਾਗੀ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਬਜ਼ੁਰਗ ਜੋੜਾ ਆਪਣੇ ਪੁੱਤਰ ਦੀ ਉਡੀਕ ਕਰ ਰਿਹਾ ਹੈ, ਜੋ ਕਿ ਇਸ ਸਮੇਂ ਅਰਬ ਦੇਸ਼ ਵਿੱਚ ਜੇਲ੍ਹ ਵਿੱਚ ਬੰਦ ਹੈ। ਸੋ ਲੰਬੜਦਾਰ ਦਵਿੰਦਰ ਸਿੰਘ ਮਾਨ ਨੇ ਕਿਹਾ ਹੈ ਕਿ ਉਹਨਾਂ ਦਾ ਪੁੱਤਰ ਰਵਿੰਦਰ ਸਿੰਘ ਮਾਨ ਦੁਬਈ ਦੇ ਵਿੱਚ ਟਰਾਲਾ ਚਲਾਉਣ ਦੇ ਲਈ ਗਿਆ ਸੀ ਅਤੇ ਪੁੱਤਰ ਚਲਾਏ ਜਾ ਰਹੇ ਟਰਾਲੇ ਦੇ ਪਿਛਲੇ ਟਾਇਰਾਂ ਹੇਠ ਇੱਕ ਨੌਜਵਾਨ ਦੇ ਆ ਜਾਣ ਦੇ ਕਾਰਨ ਉਸ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ, ਜਿਸ ਕਾਰਨ ਉਹਨਾਂ ਦੇ ਪੁੱਤਰ ਨੂੰ ਦੁਬਈ ਦੇ ਵਿੱਚ ਗ੍ਰਿਫਤਾਰ ਕਰ ਲਿੱਤਾ ਗਿਆ। ਸੋ ਪੀੜਤ ਪਰਿਵਾਰ ਨੇ ਸਮਾਜ ਸੇਵੀ ਸੰਸਥਾਵਾਂ ਤੇ ਪੰਜਾਬ ਸਰਕਾਰ ਦੇ ਨਾਲ ਨਾਲ ਕੇਂਦਰ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਹੈ।
ਦੋ ਕੁ ਮਹੀਨੇ ਦੇ ਕਰੀਬ ਉਹਨੇ ਗੱਡੀ ਚਲਾਈ ਤਾਂ ਇੱਕ ਚੌਂਕ ਦੇ ਵਿੱਚ ਗੱਡੀ ਖਰਾਬ ਸੀ ਅਤੇ ਇਹ ਗੱਡੀ ਲੈ ਕੇ ਉਹਦੇ ਕੋਲੋਂ ਜਦੋਂ ਕ੍ਰੋਸ ਕਰਨ ਲੱਗਿਆ ਤਾਂ ਉਹਦੀ ਡਰਾਈਵਿੰਗ ਸੀਟ ਤੋਂ ਬੰਦੇ ਨੇ ਬਾਹਰ ਨੂੰ ਜੰਪ ਕਰ ਦਿੱਤਾ।
ਜੀ। ਜੀ।
ਉਹ ਬੰਦਾ ਡਿਸਬੈਲੈਂਸ ਹੋਣ ਕਰਕੇ ਉਹ ਜ਼ਮੀਨ ਤੋਂ ਮਤਲਬ ਡਿੱਗ ਪਿਆ। ਡਿੱਗਣ ਕਰਕੇ ਇਹਦੀ ਸਾਡੇ ਰਵਿੰਦਰ ਦੇ ਟੈ ਟਰੈ ਟਰੇਲੇ ਦੇ ਟਾਇਰਾਂ ਦੇ ਥੱਲੇ ਆ ਗਏ, ਪਿਛਲੇ ਟਾਇਰਾਂ ਥੱਲੇ ਆ ਕੇ ਉਹਦੀ ਮੌਤ ਹੋ ਗਈ।
ਠੀਕ ਹੈ। ਅਤੇ ਉਹ ਉਹ ਕਿੱਥੋਂ ਦੇ ਰਹਿਣ ਵਾਲਾ ਸੀਗਾ ਜਿਹਦੀ ਮੌਤ ਹੋਈ ਹੈ? ਉਹ ਦੁਬਈ ਦਾ ਹੀ ਸੀਗਾ ਜੀ?
ਉਹ ਨਹੀਂ, ਉਹ ਵੀ ਪੰਜਾਬੀ ਸੀਗਾ, ਲੇਕਿਨ ਉਹਦਾ ਬਹੁਤ ਪਿੰਡ ਦਾ ਸਾਨੂੰ ਬਹੁਤਾ ਨਹੀਂ ਪਤਾ ਹੈਗਾ।
ਠੀਕ ਹੈ ਜੀ। ਅਤੇ ਆਪਣੇ ਬੇਟੇ ਦੀ ਉਮਰ ਕਿੰਨੀ ਹੈਗੀ ਹੈ ਜੀ?
ਇਹਦੀ ਬੱਤੀ ਕੁ ਸਾਲ ਉਮਰ ਹੈ ਜੀ।
ਅਤੇ ਹੁਣ ਕੀ ਵਾਕਿਆ ਹੋਇਆ ਹੈਗਾ ਉੱਥੇ? ਸਜ਼ਾ ਹੋਈ ਹੈ ਜਾਂ ਕੋਈ ਟਰਾਇਲ ਚੱਲ ਰਿਹਾ? ਕੀ ਤੁਹਾਨੂੰ ਖਬਰ ਕੀ ਆਈ ਤੁਹਾਡੇ ਤੱਕ?
ਉੱਥੇ ਦੇ ਮਤਲਬ ਕਾਜੀ ਨੇ ਇਹਨੂੰ ਇਹ ਸਜ਼ਾ ਸੁਣਾਈ ਹੈ ਵੀ ਤੇਰਾ ਕਸੂਰ ਨਹੀਂ ਹੈ, ਲੇਕਿਨ ਬੰਦਾ ਮਰਨ ਕਰਕੇ ਬਲੱਡ ਮਨੀ ਪਾਉਣ ਦਾ ਸਾਡੇ ਦੇਸ਼ ਦਾ ਕਾਨੂੰਨ ਹੈ, ਜਿਹੜਾ ਕਾਨੂੰਨ ਦੇ ਮੁਤਾਬਕ ਤੈਨੂੰ ਤੀਹ ਪਰਸੈਂਟ ਜਿਹੜਾ ਬਲੱਡ ਮਨੀ ਸੱਤਰ ਹਜ਼ਾਰ ਦਰਾਮ ਪਾਇਆ, ਜਿਹਦਾ ਕਿ ਇੰਡੀਆ ਦੇ ਵਿੱਚ ਸਤਾਰਾਂ ਲੱਖ ਰੁਪਏ ਦੇ ਕਰੀਬ ਬਣਦਾ ਆ।
ਜੀ।
ਮੈਂ ਤਾਂ ਇਹੀ ਅਪੀਲ ਕਰਨੀ ਚਾਹੁੰਦਾ ਵੀ ਮੇਰੇ ਬੱਚੇ ਨੂੰ ਛੁਡਾਇਆ ਜਾਵੇ, ਕਿਉਂਕਿ ਉੱਥੇ ਦੀ ਗੌਰਮੈਂਟ ਨੇ ਸਿਰਫ ਇਹਨਾਂ ਨੂੰ ਬਲੱਡ ਮਨੀ ਪਾਈ ਹੈ, ਇਹਨਾਂ ਦਾ ਕੋਈ ਲਾਇਸੈਂਸ ਦਾ ਨਹੀਂ ਕੋਈ ਪ੍ਰੋਬਲਮ ਕੀਤੀ, ਨਾ ਕੋਈ ਵੀਜ਼ੇ ਦੀ ਕੀਤੀ ਹੈ।
ਹੂੰ।
ਇਹ ਬਾਹਰ ਨਿਕਲ ਕੇ ਆਪਣਾ ਕੰਮ ਕਰ ਸਕਦਾ ਹੈ ਅਤੇ ਆਪਣੀ ਗੱਡੀ ਚਲਾ ਸਕਦਾ, ਲਾਇਸੈਂਸ ਬਿਲਕੁਲ ਠੀਕ ਹੈ ਇਹਦਾ ਅਤੇ ਕੰਮ ਕਰ ਸਕਦਾ ਹੈ।
ਹੂੰ।
ਇੰਗਲੈਂਡ ਤੇ ਕੈਨੇਡਾ ਦੋਵਾਂ ਨੇ ਕੈਰੇਬੀਅਨ ਸਾਗਰ ਦੇ ਵਿੱਚ ਅਮਰੀਕੀ ਫੌਜੀ ਕਾਰਵਾਈ ਬਾਰੇ ਗੰਭੀਰ ਚਿੰਤਾ ਪ੍ਰਗਟ ਕੀਤੀ ਹੈ। ਬ੍ਰਿਟਿਸ਼ ਖੁਫੀਆ ਏਜੰਸੀਆਂ ਨੇ ਹੁਣ ਸ਼ੱਕੀ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲੇ ਜਹਾਜ਼ਾਂ ਬਾਰੇ ਅਮਰੀਕਾ ਦੇ ਨਾਲ ਜਾਣਕਾਰੀ ਸਾਂਝੀ ਕਰਨੀ ਬੰਦ ਕਰ ਦਿੱਤੀ ਹੈ। ਇੱਕ ਰਿਪੋਰਟ ਹੈ ਕਿ ਇੰਗਲੈਂਡ ਨੂੰ ਡਰ ਹੈ ਕਿ ਅਮਰੀਕਾ ਉਸ ਦੀ ਜਾਣਕਾਰੀ ਨੂੰ ਘਾਤਕ ਹਮਲਿਆਂ ਲਈ ਵਰਤ ਰਿਹਾ ਹੈ। ਸੋ ਬ੍ਰਿਟੇਨ ਨੇ ਇਸ ਨੂੰ ਕੌਮਾਂਤਰੀ ਕਾਨੂੰਨ ਦੀ ਉਲੰਘਣਾ ਕਿਹਾ ਹੈ ਅਤੇ ਕਿਸੇ ਵੀ ਅਮਰੀਕੀ ਕਾਰਵਾਈ ਤੋਂ ਆਪਣੇ ਆਪ ਨੂੰ ਦੂਰ ਕਰ ਲਿਆ।
ਇੰਗਲੈਂਡ ਅਤੇ ਕੈਨੇਡਾ ਦੋਵਾਂ ਨੇ ਕੈਰੇਬੀਅਨ ਸਾਗਰ ਵਿੱਚ ਅਮਰੀਕੀ ਫੌਜੀ ਕਾਰਵਾਈ ਬਾਰੇ ਗੰਭੀਰ ਚਿੰਤਾ ਪ੍ਰਗਟ ਕੀਤੀ ਹੈ।
ਬ੍ਰਿਟਿਸ਼ ਖੁਫੀਆ ਏਜੰਸੀ ਨੇ ਹੁਣ ਸ਼ੱਕੀ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲੇ ਜਹਾਜ਼ਾਂ ਬਾਰੇ ਅਮਰੀਕਾ ਨਾਲ ਜਾਣਕਾਰੀ ਸਾਂਝੀ ਕਰਨੀ ਬੰਦ ਕਰ ਦਿੱਤੀ ਹੈ। ਸੀ ਐਨ ਐਨ ਦੀ ਇੱਕ ਰਿਪੋਰਟ ਅਨੁਸਾਰ ਸਤੰਬਰ ਤੋਂ ਲੈ ਕੇ ਅਮਰੀਕਾ ਨੇ ਕੈਰੇਬੀਅਨ ਸਮੁੰਦਰ ਦੇ ਵਿੱਚ ਨਸ਼ੀਲੇ ਪਦਾਰਥਾਂ ਦੀ ਤਸਕਰੀ ਵਿੱਚ ਸ਼ਾਮਲ ਜਹਾਜ਼ਾਂ ਤੇ ਘਾਤਕ ਹਮਲੇ ਕੀਤੇ ਹਨ, ਜਿਸ ਵਿੱਚ ਹੁਣ ਤੱਕ ਛਿਹੱਤਰ ਲੋਕ ਮਾਰੇ ਗਏ ਹਨ। ਇਸ ਤੋਂ ਇਲਾਵਾ ਮੰਗਲਵਾਰ ਨੂੰ ਅਮਰੀਕਾ ਨੇ ਦੁਨੀਆ ਦੇ ਸਭ ਤੋਂ ਵੱਡੇ aircraft carrier U S S Gerald R Ford ਨੂੰ ਕੈਰੇਬੀਅਨ ਦੇ ਵਿੱਚ ਤਾਇਨਾਤ ਕੀਤਾ ਹੈ, ਜਦੋਂ ਕਿ ਇਸ ਦੀ ਤਾਇਨਾਤੀ ਨਸ਼ੀਲੇ ਪਦਾਰਥਾਂ ਦੀ ਤਸਕਰੀ ਨੂੰ ਰੋਕਣ ਦੀ ਆੜ ਦੇ ਵਿੱਚ ਕੀਤੀ ਗਈ ਸੀ। ਬ੍ਰਿਟੇਨ ਨੇ ਇਨ੍ਹਾਂ ਕਾਰਵਾਈਆਂ ਨੂੰ ਗੈਰਕਾਨੂੰਨੀ ਕਰਾਰ ਦਿੰਦੇ ਹੋਏ ਦਲੀਲ ਦਿੱਤੀ ਹੈ ਕਿ ਇਹ ਗੈਰਕਾਨੂੰਨੀ ਹੱਤਿਆਵਾਂ ਦੇ ਬਰਾਬਰ ਹਨ। ਵੈਨੇਜ਼ੁਏਲਾ ਨੇ ਕਿਹਾ ਕਿ ਉਸਦੇ ਕੈਰੇਬੀਅਨ ਸਾਗਰ ਵਿੱਚ ਅਮਰੀਕੀ ਜੰਗੀ ਜਹਾਜ਼ਾਂ ਅਤੇ ਫੌਜਾਂ ਦੀ ਵੱਧਦੀ ਤਾਇਨਾਤੀ ਦੇ ਜਵਾਬ ਵਿੱਚ ਫੌਜਾਂ ਹਥਿਆਰਾਂ ਤੇ ਫੌਜੀ ਉਪਕਰਨਾਂ ਦੀ ਵੱਡੀ ਪੱਧਰ ਤੇ ਤਾਇਨਾਤੀ ਸ਼ੁਰੂ ਕਰ ਦਿੱਤੀ ਹੈ। ਰੱਖਿਆ ਮੰਤਰੀ ਵਲਾਦੀਮੀਰ ਪੈਡਰਿਨੋ ਲੋਪੇਜ਼ ਨੇ ਕਿਹਾ ਹੈ ਕਿ ਦੇਸ਼ ਦੀ ਫੌਜ, ਜਲ ਸੈਨਾ, ਹਵਾਈ ਸੈਨਾ ਅਤੇ ਰਿਜ਼ਰਵ ਫੋਰਸ ਬੁੱਧਵਾਰ ਤੱਕ ਵੱਡੇ ਪੱਧਰ ਤੇ ਫੌਜੀ ਅਭਿਆਸ ਕਰਨਗੇ। ਉਹਨਾਂ ਨੇ ਇਸ ਅਭਿਆਸ ਨੂੰ ਅਮਰੀਕੀ ਸਮਾਜਵਾਦੀ ਖਤਰੇ ਦੇ ਜਵਾਬ ਵਜੋਂ ਦੱਸਿਆ। ਨਿਯਮਤ ਫੌਜਾਂ ਦੇ ਨਾਲ ਬੋਲੀਵੇਰੀਅਨ ਮਿਲੀਸ਼ੀਅਨ ਅਤੇ ਸਾਬਕਾ ਰਾਸ਼ਟਰਪਤੀ ਹਿਊਗੋ ਚਾਵੇਜ਼ ਦੁਆਰਾ ਬਣਾਈ ਗਈ ਇੱਕ ਨਾਗਰਿਕ ਰਿਜ਼ਰਵ ਫੋਰਸ ਦੀ ਇਹਨਾਂ ਅਭਿਆਸਾਂ ਵਿੱਚ ਹਿੱਸਾ ਲੈਣਗੇ। ਇਹ ਕਦਮ ਉਦੋਂ ਚੁੱਕਿਆ ਗਿਆ ਜਦੋਂ ਅਮਰੀਕੀ ਜਲ ਸੈਨਾ ਦੇ ਐਲਾਨ ਕੀਤਾ ਗਿਆ ਅਤੇ ਕਿਹਾ ਗਿਆ ਕਿ ਉਸ ਤੋਂ ਸਭ ਤੋਂ ਵੱਡਾ aircraft carrier U S S Gerald R Ford ਲਾਤੀਨੀ ਅਮਰੀਕਾ ਨੂੰ ਕਵਰ ਕਰਨ ਵਾਲੇ ਯੂ ਐਸ ਦੱਖਣੀ ਕਮਾਂਡ ਖੇਤਰ ਦੇ ਵਿੱਚ ਪਹੁੰਚ ਗਿਆ ਹੈ। ਅਮਰੀਕਾ ਲੰਮੇ ਸਮੇਂ ਤੋਂ ਇਸ ਖੇਤਰ ਵਿੱਚ ਨਸ਼ੀਲੇ ਪਦਾਰਥਾਂ ਦੇ ਤਸਕਰਾਂ ਵਿਰੁੱਧ ਕਾਰਵਾਈਆਂ ਕਰ ਰਿਹਾ ਹੈ, ਜਿਸ ਵਿੱਚ ਬ੍ਰਿਟੇਨ ਅਤੇ ਕੈਨੇਡਾ ਵਰਗੇ ਦੇਸ਼ ਸ਼ਾਮਲ ਹਨ। ਪਹਿਲਾਂ ਇਹ ਕਾਰਵਾਈਆਂ ਦੀ ਨਿਗਰਾਨੀ ਅਮਰੀਕਾ ਤੱਟ ਰੱਖਿਅਕ ਕਰਦੇ ਸਨ, ਜਿੱਥੇ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਸੀ ਅਤੇ ਉਹਨਾਂ ਤੇ ਮੁਕੱਦਮਾ ਚਲਾਇਆ ਜਾਂਦਾ ਸੀ, ਪਰ ਹੁਣ ਅਮਰੀਕੀ ਫੌਜ ਸਿੱਧੇ ਹਮਲੇ ਕਰ ਰਹੀ ਹੈ। ਇਹ ਤਬਦੀਲੀ ਇਸ ਦੇ ਸਹਿਯੋਗੀਆਂ ਨੂੰ ਬੇਚੈਨ ਕਰ ਰਹੀ ਹੈ। ਬ੍ਰਿਟੇਨ ਅਤੇ ਕੈਨੇਡਾ ਦੋਵਾਂ ਨੇ ਇਹਨਾਂ ਘਾਤਕ ਕਾਰਵਾਈਆਂ ਤੋਂ ਆਪਣੇ ਆਪ ਨੂੰ ਦੂਰ ਕਰ ਲਿਆ ਹੈ ਤੇ ਕੈਨੇਡੀਅਨ ਰੱਖਿਆ ਮੰਤਰਾਲੇ ਨੇ ਸਪਸ਼ਟ ਕੀਤਾ ਹੈ ਕਿ ਉਹਨਾਂ ਦੀਆਂ ਕਾਰਵਾਈਆਂ ਅਮਰੀਕੀ ਫੌਜੀ ਕਾਰਵਾਈ ਤੋਂ ਪੂਰੀ ਤਰ੍ਹਾਂ ਵੱਖਰੀਆਂ ਹਨ ਅਤੇ ਉਹ ਨਹੀਂ ਚਾਹੁੰਦੇ ਕਿ ਉਹਨਾਂ ਦਾ ਖੁਫੀਆ ਜਾਣਕਾਰੀ ਕਿਸੇ ਵੀ ਹਵਾਈ ਜਾਂ ਸਮੁੰਦਰੀ ਹਮਲੇ ਵਿੱਚ ਵਰਤੀ ਜਾਵੇ।
ਸੋ ਇਹ ਸਨ ਪੰਜਾਬ ਬੁਲੇਟਿਨ ਦੀਆਂ ਅਹਿਮ ਖਬਰਾਂ। ਇਸ ਦੇ ਨਾਲ ਹੀ ਤੁਸੀਂ ਮੈਨੂੰ ਦਿਓ ਆਗਿਆ। ਧੰਨਵਾਦ।